ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ 55,201 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ।
dainiksavera TV ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਰੋਪੜ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਤਾਂ ਤੇ ਹਾਲਾਤ ਇਸ ਵਕਤ bhakra dam ਦੇ ਵਿੱਚੋਂ ਛੱਡੇ ਗਏ ਪਾਣੀ ਦੇ ਨਾਲ ਬਣਦੇ ਜਾ ਰਹੇ ਨੇ, ਨਾਲ ਲੱਗਦੇ ਇਲਾਕੇ ਅਨੰਦਪੁਰ ਸਾਹਿਬ ਦੇ ਪਿੰਡਾਂ ਦੇ ਵਿੱਚ ਵੀ ਪਾਣੀ ਵੜਨਾ ਸ਼ੁਰੂ ਹੋ ਚੁੱਕਾ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਵੜਨਾ ਸ਼ੁਰੂ ਹੋ ਚੁੱਕਾ ਹੈ ਤੇ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੀ ਵਧਦਾ ਜਾ ਰਿਹਾ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ। ਇਹ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਹੈਰਾਨ ਤੇ ਪਰੇਸ਼ਾਨ ਕਰਦੀਆਂ ਨੇ, ਸੋਚਣ ਦੇ ਲਈ ਮਜਬੂਰ ਕਰਦੀਆਂ ਨੇ ਕਿ ਕਿਸ ਤਰੀਕੇ ਦੀਆਂ ਸਥਿਤੀਆਂ ਹੁਣ ਇਹਨਾਂ ਇਲਾਕਿਆਂ ਦੇ ਵਿੱਚ ਪੈਦਾ ਹੋਣਗੀਆਂ। ਹਾਲਾਂਕਿ ਇਸ ਤੋਂ ਪਹਿਲਾਂ ਜਿਸ ਤਰੀਕੇ ਮਾਝੇ ਇਲਾਕੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੀਆਂ ਸਥਿਤੀਆਂ ਜਿਹੜੀਆਂ ਕਹਿ ਲਈਏ ਕਿ ਕੰਟਰੋਲ ਤੋਂ ਬਾਹਰ ਹੋਈਆਂ, ਰਮਦਾਸ ਇਲਾਕੇ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੇ ਹੋਰ ਵੀ ਵੱਖ-ਵੱਖ ਇਲਾਕੇ ਜਿਸ ਦੇ 350 ਪਿੰਡ ਜਿਹੜੇ ਨੇ ਹੜ੍ਹਾਂ ਦੇ ਪ੍ਰਭਾਵ ਅਧੀਨ ਆਏ, ਤੇ ਹੁਣ ਇਹੋ ਜਿਹੀਆਂ ਹੀ ਇਨ ਬਿਨ ਤਸਵੀਰਾਂ ਜਿਹੜੀਆਂ ਨੇ ਅਨੰਦਪੁਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ। ਲਗਾਤਾਰ ਲੋਕਾਂ ਦੇ ਸਾਹ ਸੁੱਕਣ ਵਾਲੀ ਗੱਲ ਜਿਹੜੀ ਹੈ, ਸਾਹ ਸੁੱਕਣ ਵਾਲੀ ਸਥਿਤੀ ਜਿਹੜੀ ਹੈ ਉੱਥੇ ਬਣਦੀ ਦਿਖਾਈ ਦੇ ਰਹੀ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਇਸ ਵਕਤ ਚਿੰਤਾ ਦੇ ਵਿੱਚ ਡੁੱਬੇ ਪਏ ਨੇ। ਨਾਲ ਦੀ ਨਾਲ ਜੇਕਰ ਗੱਲ ਕਰੀਏ, ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਸੁਰੱਖਿਅਤ ਥਾਵਾਂ ਦੇ ਉੱਪਰ ਜਾਣ ਦੀ ਅਪੀਲ ਜ਼ਰੂਰ ਲੋਕਾਂ ਨੂੰ ਕੀਤੀ ਜਾ ਰਹੀ ਹੈ, ਪਰ ਆਪਣੇ ਡੇਰਿਆਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਗੁਜ਼ਰ ਬਸਰ ਕਰਦੇ ਲੋਕ ਇੱਕਦਮ ਕਿਵੇਂ ਘਰਾਂ ਨੂੰ ਛੱਡ ਕੇ ਚਲੇ ਜਾਣ, ਇਹ ਵੀ ਆਪਣਾ ਜਿਹੜਾ ਉਹਨਾਂ ਦਾ ਵੱਡਾ ਸਵਾਲ ਜਿਹੜਾ ਉਹ ਬਣਦਾ ਜਾ ਰਿਹਾ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਠਾਰਾਂ ਬਣਾਈਆਂ ਗਈਆਂ ਨੇ, ਵੱਖ-ਵੱਖ ਰਹਿਣਗਾਹਾਂ ਬਣਾਈਆਂ ਗਈਆਂ ਨੇ ਜਿੱਥੇ ਉਹਨਾਂ ਦੇ ਵੱਲੋਂ ਜਾ ਕੇ ਰੁਕਿਆ ਜਾਵੇ, 24 ਘੰਟੇ ਉਹਨਾਂ ਨੂੰ ਉੱਥੇ ਸੁੱਖ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਜਾਣ। ਪਰ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਭ ਕੁਝ ਬਿਆਨ ਕਰਦੀਆਂ ਨੇ ਕਿ ਕਿਸ ਪਾਸੇ ਨੂੰ ਇਸ ਵਕਤ ਪੰਜਾਬ ਦੇ ਹਾਲਤਾਂ ਤੇ ਹਾਲਾਤ ਜਾ ਰਹੇ ਨੇ।
ਲਗਾਤਾਰ bhakra dam ਦੇ ਵਿੱਚੋਂ ਛੱਡਿਆ ਜਾ ਰਿਹਾ ਲਗਭਗ 85,000 ਕਿਊਸਕ ਪਾਣੀ ਜਿਹੜਾ ਇਹਨਾਂ ਇਲਾਕਿਆਂ ਨੂੰ ਆਪਣੀ ਹੜ੍ਹਾਂ ਦੀ ਲਪੇਟ ਦੇ ਵਿੱਚ ਲੈਂਦਾ ਜਾ ਰਿਹਾ ਹੈ। ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਇਲਾਕਿਆਂ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ, ਉਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲੋਕ ਪਰੇਸ਼ਾਨੀ ਦਾ ਸਾਹਮਣਾ ਕਰਦੇ ਵੀ ਵੇਖੇ ਜਾ ਰਹੇ ਨੇ। ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਵੀ ਵੇਖਿਆ ਜਾ ਰਿਹਾ ਤੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਜਿਹੜਾ ਕਹਿ ਲਈਏ ਕਿ ਖੇਤਾਂ ਦੇ ਵਿੱਚ, ਪੈਲੀਆਂ ਬੰਨਿਆਂ ਦੇ ਵਿੱਚ ਪਾਣੀ ਜਿਹੜਾ ਵੜਦਾ ਉਹ ਤਾਂ ਸੁਭਾਵਿਕ ਤੌਰ ਦੇ ਉੱਪਰ ਖਤਰੇ ਦੀ ਘੰਟੀ ਵਜਾਉਂਦਾ। ਨਾਲ ਦੀ ਨਾਲ ਜਦੋਂ ਪਾਣੀ ਦਾ ਪੱਧਰ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਜਾਵੇ, ਉਹਨਾਂ ਇਲਾਕਿਆਂ ਦੇ ਵਿੱਚ ਵੜਨਾ ਸ਼ੁਰੂ ਹੋ ਜਾਵੇ ਜਿੱਥੇ ਲੋਕਾਂ ਦੇ ਵੱਲੋਂ ਜਿਹੜਾ ਰਿਹਾ ਜਾਂਦਾ ਹੈ, ਆਪਣੇ ਆਸ਼ਿਆਨਿਆਂ ਦੇ ਵਿੱਚੋਂ ਲੋਕਾਂ ਦੇ ਵੱਲੋਂ ਨਿਕਲ ਕੇ ਬਾਹਰ ਭੱਜਣ ਦੇ ਲਈ ਉਹ ਮਜਬੂਰ ਹੋ ਜਾਣ, ਉਸ ਵਕਤ ਤੁਸੀਂ ਸਥਿਤੀਆਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੰਦੜੀਆਂ ਹੋ ਜਾਂਦੀਆਂ ਨੇ, ਮੰਦਭਾਗੀਆਂ ਹੋ ਜਾਂਦੀਆਂ ਨੇ। ਇਹ ਚੀਜ਼ਾਂ ਇਸ ਵਕਤ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕਿਆਂ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਬਹੁਤ ਸਾਰੇ ਤਰੀਕੇ ਸਲੀਕੇ ਪ੍ਰਸ਼ਾਸਨ ਦੇ ਵੱਲੋਂ ਵਰਤੇ ਜ਼ਰੂਰ ਜਾ ਰਹੇ ਨੇ, ਪਰ ਇਹਨਾਂ ਤਰੀਕੇ ਸਲੀਕਿਆਂ ਦੀ ਉਸ ਤਰੀਕੇ ਦੇ ਨਾਲ ਕਾਰਗੁਜ਼ਾਰੀ ਜ਼ਮੀਨੀ ਧਰਾਤਲ ਦੇ ਉੱਪਰ ਨਿਭਦੀ ਨਿਭਾਉਂਦੀ ਨਹੀਂ ਦਿਖਾਈ ਦਿੰਦੀ ਜਿਸ ਰਫ਼ਤਾਰ ਦੇ ਨਾਲ bhakra dam ਦੇ ਵਿੱਚੋਂ ਛੱਡਿਆ ਜਾ ਰਿਹਾ ਪਾਣੀ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਬਹੁਤ ਸਾਰੀਆਂ ਤਸਵੀਰਾਂ ਲਗਾਤਾਰ ਡਰਾਉਣ ਵਾਲੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਵੱਖ-ਵੱਖ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਤਰਾਹ ਤਰਾਹ ਕੀਤੀ ਜਾ ਰਹੀ ਹੈ। ਇਹ ਵੀ ਸਮਝਣਾ ਬੇਹੱਦ ਲਾਜ਼ਮੀ ਹੈ, ਸਤਲੁਜ ਦੇ ਕੰਢੇ ਜਾਂ ਫਿਰ ਹਾਈਡਰਾ ਨਹਿਰਾਂ ਜਿਹੜੀਆਂ ਨੇ ਇਸ ਭਾਖੜਾ ਨੰਗਲ ਡੈਮ ਦੇ ਵਿੱਚੋਂ ਨਿਕਲਦੀਆਂ, ਉਹਨਾਂ ਨਹਿਰਾਂ ਦੇ ਵਿੱਚ ਵੀ ਲਗਾਤਾਰ ਉਫਾਨ ਦੇ ਉੱਪਰ ਆਇਆ ਹੋਇਆ ਪਾਣੀ ਲੋਕਾਂ ਦੇ ਮਨ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰਦਾ ਜਾ ਰਿਹਾ ਹੈ। ਜੇਕਰ ਆਪਾਂ ਗੱਲ ਕਰੀਏ ਸਤਲੁਜ ਦੀ, ਘੱਗਰ ਦੀ, ਇਹਨਾਂ ਦਰਿਆਵਾਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਆਲ ਦੁਆਲ ਦੇ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਦੇ ਉੱਪਰ ਲਗਾਤਾਰ ਇੱਕ ਤਰੀਕੇ ਦੇ ਨਾਲ ਸੰਤਾਪ ਬੋੜਦਾ ਦਿਖਾਈ ਦੇ ਰਿਹਾ ਹੈ। ਕਹਿਣ ਦਾ ਭਾਵ ਕਿ ਦਰਿਆਵਾਂ ਦੇ ਕੰਢੇ, ਨਦੀਆਂ ਨਾਲਿਆਂ ਦੇ ਕੰਢੇ ਜਿਹੜੇ ਲੋਕ ਵਸੇ ਨੇ, ਉਹਨਾਂ ਲੋਕਾਂ ਦੇ ਉੱਪਰ ਇਸ ਵਕਤ ਵੱਡਾ ਖਤਰਾ ਮੰਡਰਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਲਗਾਤਾਰ ਜਿਸ ਤਰੀਕੇ bhakra dam ਦੇ ਵਿੱਚੋਂ 85,000 ਕਿਊਸਕ ਪਾਣੀ ਛੱਡਿਆ ਜਾ ਰਿਹਾ, ਜਿਸ ਨੂੰ ਲੈ ਕੇ ਡੀਸੀ ਰੂਪਨਗਰ ਜਿਹੜੇ ਨੇ ਉਹਨਾਂ ਦੇ ਵੱਲੋਂ ਕੁਝ ਹੀ ਸਮਾਂ ਪਹਿਲਾਂ ਜਿਹੜਾ ਐਲਾਨ ਕੀਤਾ ਗਿਆ ਸੀ ਜਾਂ ਪਰ ਲੋਕਾਂ ਨੂੰ ਹਦਾਇਤ ਦਿੱਤੀ ਗਈ ਕਿ ਭਾਈ ਆਪੋ ਆਪਣੇ ਹੀਲੇ ਵਸੀਲੇ ਜਿਹੜੇ ਨੇ ਉਹ ਕੀਤੇ ਜਾਣ। ਹਾਲਾਂਕਿ ਪ੍ਰਸ਼ਾਸਨਿਕ ਪ੍ਰਬੰਧ ਵੀ ਪੱਬਾਂ ਭਾਰ ਹੋ ਕੇ ਜਿਹੜੇ ਨੇ ਉਹ ਲਗਾਤਾਰ ਕਾਰਗੁਜ਼ਾਰੀਆਂ ਜ਼ਮੀਨੀ ਧਰਾਤਲ ਦੇ ਉੱਪਰ ਕਰਦੇ ਦਿਖਾਈ ਦੇ ਰਹੇ ਨੇ, ਪਰ ਇਸ ਵਕਤ ਇਹ ਤਸਵੀਰਾਂ ਲਗਾਤਾਰ ਡਰਾਉਣ ਵਾਲੇ ਪਾਸੇ ਨੂੰ, ਇਸ ਵਕਤ ਪੰਜਾਬ ਨੂੰ ਇੱਕ ਤਰੀਕੇ ਦੇ ਨਾਲ ਉਥਲ-ਪੁਥਲ ਕਰਨ ਵਾਲੇ ਮਾਹੌਲ ਵਾਲੇ ਪਾਸੇ ਨੂੰ ਧਕੇਲਦੀਆਂ ਨਜ਼ਰ ਆ ਰਹੀਆਂ ਨੇ। ਇਹਨਾਂ ਤਸਵੀਰਾਂ ਨੂੰ ਵੇਖ ਕੇ ਇੱਕ ਵਾਰ ਤਾਂ ਮਨ ਦੇ ਵਿੱਚ ਜ਼ਰੂਰ ਚਿੰਤਾ ਪ੍ਰਗਟ ਹੁੰਦੀ ਹੈ, ਜ਼ਰੂਰ ਵੱਡਾ ਸਵਾਲ ਬਣਦਾ ਕਿ ਹੁਣ ਪੰਜਾਬ ਦੇ ਕੀ ਹਾਲਾਤ ਪਿਛਲੇ ਲਗਭਗ 2 ਹਫ਼ਤਿਆਂ ਤੋਂ ਬਣੇ ਹੋਏ ਹੜ੍ਹਾਂ ਦੇ ਨਾਲ ਜਿਹੜੇ ਨੇ, ਕਿ ਉਹਨਾਂ ਤੋਂ ਵੀ ਗੰਭੀਰ ਹੋਣਗੇ? ਕਿ ਪ੍ਰਸ਼ਾਸਨਿਕ ਪ੍ਰਬੰਧਾਂ ਦੀਆਂ ਕਮੀਆਂ ਖਾਮੀਆਂ ਫਿਰ ਲੋਕਾਂ ਨੂੰ ਖਲਣਗੀਆਂ? ਕਿ ਆਮ ਲੋਕਾਂ ਦਾ ਜਨਜੀਵਨ ਫਿਰ ਪ੍ਰਭਾਵਿਤ ਹੋਏਗਾ? ਲੋਕਾਂ ਦੇ ਘਰਾਂ ਦੇ ਵਿੱਚ ਛੱਤਾਂ ਨੂੰ ਪਾਣੀ ਜਿਸ ਤਰੀਕੇ ਲੱਗਣ ਵਾਲੀਆਂ ਘਟਨਾਵਾਂ ਅਜਨਾਲੇ ਦੇ ਵਿੱਚ ਜਾਂ ਫਿਰ ਰਮਦਾਸ ਇਲਾਕੇ ਦੇ ਵਿੱਚ ਹੋਈਆਂ, ਉਸੇ ਤਰੀਕੇ ਦਾ ਸੂਰਤ-ਹਾਲ ਕੀ ਹੁਣ ਸ਼੍ਰੀ ਅਨੰਦਪੁਰ ਸਾਹਿਬ, ਰੋਪੜ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਦਿਖਾਈ ਦੇਵੇਗਾ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਤੇ ਲਗਾਤਾਰ ਡਰਾਉਣ ਵਾਲਾ, ਲਗਾਤਾਰ ਘਬਰਾਈ ਵਾਲਾ ਮਾਹੌਲ ਇਹਨਾਂ ਤਸਵੀਰਾਂ ਦੇ ਨਾਲ ਬਣਦਾ ਦਿਖਾਈ ਦੇ ਰਿਹਾ ਹੈ। ਰੋਪੜ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਤਾਂ ਤੇ ਹਾਲਾਤ ਇਸ ਵਕਤ bhakra dam ਦੇ ਵਿੱਚੋਂ ਛੱਡੇ ਗਏ ਪਾਣੀ ਦੇ ਨਾਲ ਬਣਦੇ ਜਾ ਰਹੇ ਨੇ। ਨਾਲ ਲੱਗਦੇ ਇਲਾਕੇ ਅਨੰਦਪੁਰ ਸਾਹਿਬ ਦੇ ਪਿੰਡਾਂ ਦੇ ਵਿੱਚ ਵੀ ਪਾਣੀ ਵੜਨਾ ਸ਼ੁਰੂ ਹੋ ਚੁੱਕਾ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਵੜਨਾ ਸ਼ੁਰੂ ਹੋ ਚੁੱਕਾ ਹੈ ਤੇ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੀ ਵਧਦਾ ਜਾ ਰਿਹਾ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ। ਇਹ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਹੈਰਾਨ ਤੇ ਪਰੇਸ਼ਾਨ ਕਰਦੀਆਂ ਨੇ, ਸੋਚਣ ਦੇ ਲਈ ਮਜਬੂਰ ਕਰਦੀਆਂ ਨੇ ਕਿ ਕਿਸ ਤਰੀਕੇ ਦੀਆਂ ਸਥਿਤੀਆਂ ਹੁਣ ਇਹਨਾਂ ਇਲਾਕਿਆਂ ਦੇ ਵਿੱਚ ਪੈਦਾ ਹੋਣਗੀਆਂ। ਹਾਲਾਂਕਿ ਇਸ ਤੋਂ ਪਹਿਲਾਂ ਜਿਸ ਤਰੀਕੇ ਮਾਝੇ ਇਲਾਕੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੀਆਂ ਸਥਿਤੀਆਂ ਜਿਹੜੀਆਂ ਕਹਿ ਲਈਏ ਕਿ ਕੰਟਰੋਲ ਤੋਂ ਬਾਹਰ ਹੋਈਆਂ, ਰਮਦਾਸ ਇਲਾਕੇ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੇ ਹੋਰ ਵੀ ਵੱਖ-ਵੱਖ ਇਲਾਕੇ ਜਿਸ ਦੇ 350 ਪਿੰਡ ਜਿਹੜੇ ਨੇ ਹੜ੍ਹਾਂ ਦੇ ਪ੍ਰਭਾਵ ਅਧੀਨ ਆਏ, ਤੇ ਹੁਣ ਇਹੋ ਜਿਹੀਆਂ ਹੀ ਇਨ ਬਿਨ ਤਸਵੀਰਾਂ ਜਿਹੜੀਆਂ ਨੇ ਅਨੰਦਪੁਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ। ਲਗਾਤਾਰ ਲੋਕਾਂ ਦੇ ਸਾਹ ਸੁੱਕਣ ਵਾਲੀ ਗੱਲ ਜਿਹੜੀ ਹੈ, ਸਾਹ ਸੁੱਕਣ ਵਾਲੀ ਸਥਿਤੀ ਜਿਹੜੀ ਹੈ ਉੱਥੇ ਬਣਦੀ ਦਿਖਾਈ ਦੇ ਰਹੀ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਇਸ ਵਕਤ ਚਿੰਤਾ ਦੇ ਵਿੱਚ ਡੁੱਬੇ ਪਏ ਨੇ। ਨਾਲ ਦੀ ਨਾਲ ਜੇਕਰ ਗੱਲ ਕਰੀਏ, ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਸੁਰੱਖਿਅਤ ਥਾਵਾਂ ਦੇ ਉੱਪਰ ਜਾਣ ਦੀ ਅਪੀਲ ਜ਼ਰੂਰ ਲੋਕਾਂ ਨੂੰ ਕੀਤੀ ਜਾ ਰਹੀ ਹੈ, ਪਰ ਆਪਣੇ ਡੇਰਿਆਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਗੁਜ਼ਰ ਬਸਰ ਕਰਦੇ ਲੋਕ ਇੱਕਦਮ ਕਿਵੇਂ ਘਰਾਂ ਨੂੰ ਛੱਡ ਕੇ ਚਲੇ ਜਾਣ, ਇਹ ਵੀ ਆਪਣਾ ਜਿਹੜਾ ਉਹਨਾਂ ਦਾ ਵੱਡਾ ਸਵਾਲ ਜਿਹੜਾ ਉਹ ਬਣਦਾ ਜਾ ਰਿਹਾ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਠਾਰਾਂ ਬਣਾਈਆਂ ਗਈਆਂ ਨੇ, ਵੱਖ-ਵੱਖ ਰਹਿਣਗਾਹਾਂ ਬਣਾਈਆਂ ਗਈਆਂ ਨੇ ਜਿੱਥੇ ਉਹਨਾਂ ਦੇ ਵੱਲੋਂ ਜਾ ਕੇ ਰੁਕਿਆ ਜਾਵੇ, 24 ਘੰਟੇ ਉਹਨਾਂ ਨੂੰ ਉੱਥੇ ਸੁੱਖ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਜਾਣ। ਪਰ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਭ ਕੁਝ ਬਿਆਨ ਕਰਦੀਆਂ ਨੇ ਕਿ ਕਿਸ ਪਾਸੇ ਨੂੰ ਇਸ ਵਕਤ ਪੰਜਾਬ ਦੇ ਹਾਲਤਾਂ ਤੇ ਹਾਲਾਤ ਜਾ ਰਹੇ ਨੇ। ਲਗਾਤਾਰ ਭਾਖੜਾ ਡੈਮ ਦੇ ਵਿੱਚੋਂ ਛੱਡਿਆ ਜਾ ਰਿਹਾ ਲਗਭਗ 85,000 ਕਿਊਸਕ ਪਾਣੀ ਜਿਹੜਾ ਇਹਨਾਂ ਇਲਾਕਿਆਂ ਨੂੰ ਆਪਣੀ ਹੜ੍ਹਾਂ ਦੀ ਲਪੇਟ ਦੇ ਵਿੱਚ ਲੈਂਦਾ ਜਾ ਰਿਹਾ ਹੈ। ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਇਲਾਕਿਆਂ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ, ਉਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲੋਕ ਪਰੇਸ਼ਾਨੀ ਦਾ ਸਾਹਮਣਾ ਕਰਦੇ ਵੀ ਵੇਖੇ ਜਾ ਰਹੇ ਨੇ। ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਵੀ ਵੇਖਿਆ ਜਾ ਰਿਹਾ ਤੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਜਿਹੜਾ ਕਹਿ ਲਈਏ ਕਿ ਖੇਤਾਂ ਦੇ ਵਿੱਚ, ਪੈਲੀਆਂ ਬੰਨਿਆਂ ਦੇ ਵਿੱਚ ਪਾਣੀ ਜਿਹੜਾ ਵੜਦਾ ਉਹ ਤਾਂ ਸੁਭਾਵਿਕ ਤੌਰ ਦੇ ਉੱਪਰ ਖਤਰੇ ਦੀ ਘੰਟੀ ਵਜਾਉਂਦਾ। ਨਾਲ ਦੀ ਨਾਲ ਜਦੋਂ ਪਾਣੀ ਦਾ ਪੱਧਰ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਜਾਵੇ, ਉਹਨਾਂ ਇਲਾਕਿਆਂ ਦੇ ਵਿੱਚ ਵੜਨਾ ਸ਼ੁਰੂ ਹੋ ਜਾਵੇ ਜਿੱਥੇ ਲੋਕਾਂ ਦੇ ਵੱਲੋਂ ਜਿਹੜਾ ਰਿਹਾ ਜਾਂਦਾ ਹੈ, ਆਪਣੇ ਆਸ਼ਿਆਨਿਆਂ ਦੇ ਵਿੱਚੋਂ ਲੋਕਾਂ ਦੇ ਵੱਲੋਂ ਨਿਕਲ ਕੇ ਬਾਹਰ ਭੱਜਣ ਦੇ ਲਈ ਉਹ ਮਜਬੂਰ ਹੋ ਜਾਣ, ਉਸ ਵਕਤ ਤੁਸੀਂ ਸਥਿਤੀਆਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੰਦੜੀਆਂ ਹੋ ਜਾਂਦੀਆਂ ਨੇ, ਮੰਦਭਾਗੀਆਂ ਹੋ ਜਾਂਦੀਆਂ ਨੇ। ਇਹ ਚੀਜ਼ਾਂ ਇਸ ਵਕਤ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕਿਆਂ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਬਹੁਤ ਸਾਰੇ ਤਰੀਕੇ ਸਲੀਕੇ ਪ੍ਰਸ਼ਾਸਨ ਦੇ ਵੱਲੋਂ ਵਰਤੇ ਜ਼ਰੂਰ ਜਾ ਰਹੇ ਨੇ, ਪਰ ਇਹਨਾਂ ਤਰੀਕੇ ਸਲੀਕਿਆਂ ਦੀ ਉਸ ਤਰੀਕੇ ਦੇ ਨਾਲ ਕਾਰਗੁਜ਼ਾਰੀ ਜ਼ਮੀਨੀ ਧਰਾਤਲ ਦੇ ਉੱਪਰ ਨਿਭਦੀ ਨਿਭਾਉਂਦੀ ਨਹੀਂ ਦਿਖਾਈ ਦਿੰਦੀ ਜਿਸ ਰਫ਼ਤਾਰ ਦੇ ਨਾਲ ਭਾਖੜਾ ਡੈਮ ਦੇ ਵਿੱਚੋਂ ਛੱਡਿਆ ਜਾ ਰਿਹਾ ਪਾਣੀ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਬਹੁਤ ਸਾਰੀਆਂ ਤਸਵੀਰਾਂ ਲਗਾਤਾਰ ਡਰਾਉਣ ਵਾਲੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਵੱਖ-ਵੱਖ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਤਰਾਹ ਤਰਾਹ ਕੀਤੀ ਜਾ ਰਹੀ ਹੈ। ਇਹ ਵੀ ਸਮਝਣਾ ਬੇਹੱਦ ਲਾਜ਼ਮੀ ਹੈ, ਸਤਲੁਜ ਦੇ ਕੰਢੇ ਜਾਂ ਫਿਰ ਹਾਈਡਰਾ ਨਹਿਰਾਂ ਜਿਹੜੀਆਂ ਨੇ ਇਸ ਭਾਖੜਾ ਨੰਗਲ ਡੈਮ ਦੇ ਵਿੱਚੋਂ ਨਿਕਲਦੀਆਂ, ਉਹਨਾਂ ਨਹਿਰਾਂ ਦੇ ਵਿੱਚ ਵੀ ਲਗਾਤਾਰ ਉਫਾਨ ਦੇ ਉੱਪਰ ਆਇਆ ਹੋਇਆ ਪਾਣੀ ਲੋਕਾਂ ਦੇ ਮਨ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰਦਾ ਜਾ ਰਿਹਾ ਹੈ।
ਜੇਕਰ ਆਪਾਂ ਗੱਲ ਕਰੀਏ ਸਤਲੁਜ ਦੀ, ਘੱਗਰ ਦੀ, ਇਹਨਾਂ ਦਰਿਆਵਾਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਆਲ ਦੁਆਲ ਦੇ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਦੇ ਉੱਪਰ ਲਗਾਤਾਰ ਇੱਕ ਤਰੀਕੇ ਦੇ ਨਾਲ ਸੰਤਾਪ ਬੋੜਦਾ ਦਿਖਾਈ ਦੇ ਰਿਹਾ ਹੈ। ਕਹਿਣ ਦਾ ਭਾਵ ਕਿ ਦਰਿਆਵਾਂ ਦੇ ਕੰਢੇ, ਨਦੀਆਂ ਨਾਲਿਆਂ ਦੇ ਕੰਢੇ ਜਿਹੜੇ ਲੋਕ ਵਸੇ ਨੇ, ਉਹਨਾਂ ਲੋਕਾਂ ਦੇ ਉੱਪਰ ਇਸ ਵਕਤ ਵੱਡਾ ਖਤਰਾ ਮੰਡਰਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਲਗਾਤਾਰ ਜਿਸ ਤਰੀਕੇ ਭਾਖੜਾ ਡੈਮ ਦੇ ਵਿੱਚੋਂ 85,000 ਕਿਊਸਕ ਪਾਣੀ ਛੱਡਿਆ ਜਾ ਰਿਹਾ, ਜਿਸ ਨੂੰ ਲੈ ਕੇ ਡੀਸੀ ਰੂਪਨਗਰ ਜਿਹੜੇ ਨੇ ਉਹਨਾਂ ਦੇ ਵੱਲੋਂ ਕੁਝ ਹੀ ਸਮਾਂ ਪਹਿਲਾਂ ਜਿਹੜਾ ਐਲਾਨ ਕੀਤਾ ਗਿਆ ਸੀ ਜਾਂ ਫਿਰ ਲੋਕਾਂ ਨੂੰ ਹਦਾਇਤ ਦਿੱਤੀ ਗਈ ਕਿ ਭਾਈ ਆਪੋ ਆਪਣੇ ਹੀਲੇ ਵਸੀਲੇ ਜਿਹੜੇ ਨੇ ਉਹ ਕੀਤੇ ਜਾਣ। ਹਾਲਾਂਕਿ ਪ੍ਰਸ਼ਾਸਨਿਕ ਪ੍ਰਬੰਧ ਵੀ ਪੱਬਾਂ ਭਾਰ ਹੋ ਕੇ ਜਿਹੜੇ ਨੇ ਉਹ ਲਗਾਤਾਰ ਕਾਰਗੁਜ਼ਾਰੀਆਂ ਜ਼ਮੀਨੀ ਧਰਾਤਲ ਦੇ ਉੱਪਰ ਕਰਦੇ ਦਿਖਾਈ ਦੇ ਰਹੇ ਨੇ, ਪਰ ਇਸ ਵਕਤ ਇਹ ਤਸਵੀਰਾਂ ਲਗਾਤਾਰ ਡਰਾਉਣ ਵਾਲੇ ਪਾਸੇ ਨੂੰ, ਇਸ ਵਕਤ ਪੰਜਾਬ ਨੂੰ ਇੱਕ ਤਰੀਕੇ ਦੇ ਨਾਲ ਉਥਲ-ਪੁਥਲ ਕਰਨ ਵਾਲੇ ਮਾਹੌਲ ਵਾਲੇ ਪਾਸੇ ਨੂੰ ਧਕੇਲਦੀਆਂ ਨਜ਼ਰ ਆ ਰਹੀਆਂ ਨੇ। ਇਹਨਾਂ ਤਸਵੀਰਾਂ ਨੂੰ ਵੇਖ ਕੇ ਇੱਕ ਵਾਰ ਤਾਂ ਮਨ ਦੇ ਵਿੱਚ ਜ਼ਰੂਰ ਚਿੰਤਾ ਪ੍ਰਗਟ ਹੁੰਦੀ ਹੈ, ਜ਼ਰੂਰ ਵੱਡਾ ਸਵਾਲ ਬਣਦਾ ਕਿ ਹੁਣ ਪੰਜਾਬ ਦੇ ਕੀ ਹਾਲਾਤ ਪਿਛਲੇ ਲਗਭਗ 2 ਹਫ਼ਤਿਆਂ ਤੋਂ ਬਣੇ ਹੋਏ ਹੜ੍ਹਾਂ ਦੇ ਨਾਲ ਜਿਹੜੇ ਨੇ, ਕਿ ਉਹਨਾਂ ਤੋਂ ਵੀ ਗੰਭੀਰ ਹੋਣਗੇ? ਕਿ ਪ੍ਰਸ਼ਾਸਨਿਕ ਪ੍ਰਬੰਧਾਂ ਦੀਆਂ ਕਮੀਆਂ ਖਾਮੀਆਂ ਫਿਰ ਲੋਕਾਂ ਨੂੰ ਖਲਣਗੀਆਂ? ਕਿ ਆਮ ਲੋਕਾਂ ਦਾ ਜਨਜੀਵਨ ਫਿਰ ਪ੍ਰਭਾਵਿਤ ਹੋਏਗਾ? ਲੋਕਾਂ ਦੇ ਘਰਾਂ ਦੇ ਵਿੱਚ ਛੱਤਾਂ ਨੂੰ ਪਾਣੀ ਜਿਸ ਤਰੀਕੇ ਲੱਗਣ ਵਾਲੀਆਂ ਘਟਨਾਵਾਂ ਅਜਨਾਲੇ ਦੇ ਵਿੱਚ ਜਾਂ ਫਿਰ ਰਮਦਾਸ ਇਲਾਕੇ ਦੇ ਵਿੱਚ ਹੋਈਆਂ, ਉਸੇ ਤਰੀਕੇ ਦਾ ਸੂਰਤ-ਹਾਲ ਕੀ ਹੁਣ ਸ਼੍ਰੀ ਅਨੰਦਪੁਰ ਸਾਹਿਬ, ਰੋਪੜ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਦਿਖਾਈ ਦੇਵੇਗਾ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਤੇ ਲਗਾਤਾਰ ਡਰਾਉਣ ਵਾਲਾ, ਲਗਾਤਾਰ ਘਬਰਾਈ ਵਾਲਾ ਮਾਹੌਲ ਇਹਨਾਂ ਤਸਵੀਰਾਂ ਦੇ ਨਾਲ ਬਣਦਾ ਦਿਖਾਈ ਦੇ ਰਿਹਾ ਹੈ। ਆਉਣ ਵਾਲੇ ਸਮੇਂ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਸਾਂਝੀ ਕਰਦੇ ਰਹਾਂਗੇ। ਬਹਿਰਹਾਲ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।